ਨਮਸਕਾਰ ਜੀ, ਲੋਹੜੀ ਕਰਕੇ ਬਣਾਇਆ ਸੀ ਮੈਂ ਸਾਗ ਤੇ ਸਾਗ 2 ਦਿਨ ਦਾ ਚੱਲੀ ਜਾ ਰਿਹਾ ਸੀ ਤੇ ਅੱਜ ਕੁਝ ਦਿਲ ਕੀਤਾ ਵੀ ਵਧੀਆ ਜਿਹਾ ਖਾਇਆ ਜਾਵੇ, ਇਸ ਲਈ ਮੈਂ ਬਣਾਏ ਸੀ ਛੋਲੇ ਪੂਰੀਆਂ। ਛੋਲੇ ਮੈਂ ਰਾਤ ਭਰ ਪਾਣੀ 'ਚ ਡੁਬੋ ਕੇ ਰੱਖਤੇ ਸੀ ਤੇ ਫਿਰ ਆਪਾਂ ਸਵੇਰੇ ਪਾਈ ਇਹਦੇ 'ਚ ਦਾਲਚੀਨੀ ਤੇ ਬੜੀ ਇਲਾਇਚੀ, ਨਾਲ ਹੀ ਪਾਏ ਆਪਾਂ ਤਿੰਨ ਚਾਰ ਤੇਜ ਪੱਤੇ, ਫਿਰ ਆਪਾਂ ਪਾਇਆ ਇਹਦੇ ਵਿੱਚ ਲੂਣ। ਫਿਰ ਜੇ ਪਾਣੀ ਘੱਟ ਹੋਇਆ ਤੇ ਹੋਰ ਪਾ ਕੇ ਦੋ ਆਲੂ ਸੁੱਟ ਕੇ ਵਿੱਚ ਇਹਨਾਂ ਨੂੰ ਸੀਟੀਆਂ ਲਵਾ ਦੇਣੀਆਂ। ਇਧਰੋਂ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤੜਕੇ ਵਾਸਤੇ ਲਿਆ ਸੀ ਮੈਂ ਅਦਰਕ, ਸ਼ਿਮਲਾ ਮਿਰਚ, ਪਿਆਜ਼ ਤੇ ਲਸਣ ਤੇ ਨਾਲ ਹੀ ਪਾਣੇ ਆਪਾਂ ਟਮਾਟਰ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਤੜਫਾ ਦੇਣਾ ਆਪਾਂ, ਮਿਕਸੀ ਦੇ ਵਿੱਚ ਗੇੜਾ ਲਵਾ ਦੇਣਾ। ਫਿਰ ਆਪਾਂ ਲਵਾਂਗੇ ਤੇਲ, ਤੇਲ 'ਚ ਪਾਇਆ ਜੀਰਾ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਤੜਫਾ ਲੈਣਾ ਹੈ ਜਦੋਂ ਤੱਕ ਮਸਾਲਾ ਤੇ ਤੇਲ ਅੱਡੋ ਅੱਡ ਨਹੀਂ ਹੋ ਜਾਂਦਾ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਲਾਲ ਮਿਰਚ, ਲੂਣ ਆਪਾਂ ਕਿਉਂਕਿ ਪਹਿਲਾਂ ਉਬਾਲਣ ਟਾਈਮ ਪਾਇਆ ਸੀ, ਜੇ ਤੁਹਾਨੂੰ ਘੱਟ ਲੱਗਦਾ ਹੋਇਆ ਤੇ ਪਾ ਲਿਓ, ਨਹੀਂ ਤਾਂ ਛੱਡੋ ਪਰੇ। ਫਿਰ ਆਪਾਂ ਪਾਣੀ ਹੈ ਇਹਦੇ ਵਿੱਚ ਕਸੂਰੀ ਮੇਥੀ ਤੇ ਆਹ ਹੈ ਆਪਣਾ ਜੰਮੂ ਦਾ ਮਸਾਲਾ, ਜੰਮੂ ਤੋਂ ਆਇਆ ਸੀ ਜਿਹੜਾ ਮਸਾਲਾ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਘੁਮਾ ਫਿਰਾ ਦੇਣਾ ਵਿੱਚ ਹੀ। ਮਸਾਲਾ ਆਪਣਾ ਭੁੰਨਿਆ ਜਾ ਚੁੱਕਿਆ ਤੇ ਇਧਰੋਂ ਆਪਣੇ ਛੋਲੇ ਵੀ ਉਬਲ ਕੇ ਤਿਆਰ ਨੇ। ਇਹਦੇ ਵਿੱਚੋਂ ਆਪਾਂ ਤੇਜ ਪੱਤੇ ਕੱਢ ਕੇ ਸਾਈਡ ਤੇ ਮਾਰਨੇ ਆ ਤੇ ਇਲਾਇਚੀ ਵੀ ਸਾਈਡ ਤੇ ਮਾਰਨੀ ਆ। ਤੇ ਲੋ ਜੀ, ਫਿਰ ਆਪਾਂ ਚੰਗੀ ਤਰ੍ਹਾਂ ਕੜਾਹੀ ਨੂੰ ਲੱਗਣ ਨਹੀਂ ਰਹਿਣ ਦੇਣਾ, ਆਪਾਂ ਵਿੱਚ ਹੀ ਪਾ ਦੇਣਾ ਤੇ ਆਲੂਆਂ ਨੂੰ ਫੇਹ ਦੇਣਾ। ਤੇ ਲੋ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਤੁਸੀਂ ਵੀ ਬਣਾਓ ਜੀ, ਖਾਓ ਜੀ, ਬਾਏ ਬਾਏ।